ਹਾਂ ਵੀ ਭਰਾਵੋ, ਆਪਾਂ ਜਿਹੜਾ ਮੁੱਦਾ ਤੁਹਾਨੂੰ ਦੱਸਣ ਜਾ ਰਹੇ ਹਾਂ ਨਾ, ਇਹ ਮੁੱਦਾ ਆਪਣੀ ਕੋਆਪਰੇਟਿਵ ਸੁਸਾਇਟੀ ਦੇ ਨਾਲ ਜੁੜਿਆ ਹੋਇਆ ਮੁੱਦਾ, ਪੰਜਾਬ ਲੈਵਲ ਦਾ ਮੁੱਦਾ। ਪਰ ਆਪਣੇ ਪਿੰਡ ਤੋਂ ਜਿਹੜਾ ਨੌਜਵਾਨ ਲਾਲੀ ਸਰਦਾਰ ਆ, ਉਹ ਤੁਹਾਨੂੰ ਪਹਿਲਾਂ ਵੀ ਪਤਾ ਵੀ ਕਾਫੀ ਪਿੰਡ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਯੋਗਦਾਨ ਆ ਉਹ ਪਾਉਂਦਾ ਗਾ, ਕਾਫੀ ਹਿੰਮਤ ਰੱਖਦਾ ਦਫ਼ਤਰਾਂ 'ਚ ਅਫਸਰਾਂ ਨੂੰ, ਸਰਕਾਰ ਦੇ ਨੁਮਾਇੰਦਿਆਂ ਨੂੰ ਮਿਲਣ ਦੇ ਵਿੱਚ। ਉਹ ਕਾਫੀ ਆਪਣਾ ਜਾਣਕਾਰੀ ਵੀ ਆ ਤੇ ਉਤਸ਼ਾਹ ਵੀ ਬਹੁਤ ਆ। ਤੇ ਆਪਾਂ ਪਹਿਲਾਂ ਵੀ ਤੁਹਾਨੂੰ ਕਈ ਵੀਡੀਓ ਪਾਈਆਂ ਗਾ, ਉਹਦੇ ਵਿੱਚ ਜਿਹੜੇ ਜਿਹੜੇ ਕੰਮ ਉਹਨੇ ਵੱਡੇ ਲੈਵਲ ਤੇ ਕੰਮ ਜਿਹੜੇ ਕਰਵਾਏ ਆ ਤੇ ਬਹੁਤ ਵੱਡਾ ਯੋਗਦਾਨ ਆ ਉਹਦਾ। ਹੁਣ ਉਹਨੇ ਜਿਹੜਾ ਮੁੱਦਾ ਕੋਆਪਰੇਟਿਵ ਸੁਸਾਇਟੀ ਦਾ ਇਹ ਭੱਜ ਨੱਠ ਕੇ ਜਿਹੜਾ ਕਰਵਾ ਰਿਹਾ ਕੰਮ, ਉਹ ਸਾਰੀਆਂ ਜਥੇਬੰਦੀਆਂ, ਜਿੰਨੀਆਂ ਵੀ ਕਿਸਾਨ ਆਗੂ ਜਥੇਬੰਦੀਆਂ ਤੇ ਆਪਣੇ ਪਿੰਡ ਦੇ ਲੀਡਰ ਸਾਹਿਬਾਨ ਜਿੰਨੇ ਵੀ ਕਿਸੇ ਪਾਰਟੀ ਨਾਲ ਸੰਬੰਧਿਤ ਆ ਉਹ, ਤੇ ਇਸ ਦਾ ਸਾਥ ਦੇ ਕੇ ਤੇ ਆਪਾਂ ਇਹ ਮੁੱਦੇ ਨੂੰ ਗੰਭੀਰਤਾ ਦੇ ਨਾਲ ਹੱਲ ਕਰਵਾਈਏ। ਕਿਉਂ ਇਹ ਹਰ ਇੱਕ ਕਿਸਾਨ ਦੇ ਨਾਲ ਜੁੜਿਆ ਹੋਇਆ ਮੁੱਦਾ। ਜਿੰਨੇ ਵੀ ਕੋਆਪਰੇਟ ਦੇ ਵਿੱਚ ਕੋਈ ਆਪਾਂ ਨੂੰ ਸਹੂਲਤਾਂ ਉਪ- ਉਪਲਬਧਤਾ ਨੇ, ਉਹ ਮਿਲ ਨਹੀਂ ਰਹੀਆਂ। ਕਿਉਂ ਮਿਲ ਇਸ ਕਰਕੇ ਨਹੀਂ ਰਹੀਆਂ ਵੀ ਜਿਹੜੇ ਆਪਣੇ ਕੋਈ ਬਜ਼ੁਰਗ ਦੀ ਡੈਥ ਹੋ ਗਈ ਜਾਂ ਕਿਸੇ ਨੇ ਕੋਈ ਭਰਾ ਅੱਡ ਹੋ ਗਏ ਜਾਂ ਉਹਨਾਂ ਨੇ ਆਪਦੀ ਹਿੱਸੇਦਾਰੀ ਜਿਹੜੀ ਵਧਾਉਣੀ ਆ, ਉਹ ਹਿੱਸੇਦਾਰੀ ਵਧਾਉਣ ਦੇ ਲਈ ਜਿਹੜੀਆਂ ਕਾਪੀਆਂ ਨਵੀਆਂ ਨਹੀਂ ਬਣ ਰਹੀਆਂ, ਹਿੱਸੇਦਾਰੀ ਨਹੀਂ ਵ- ਵੱਧ ਰਹੀ। ਉਸ ਕਰਕੇ ਇਹ ਮੁੱਦਾ ਪੂਰਾ ਅਹਿਮ ਆ ਤੇ ਪਿੰਡ ਦੇ ਹਰ ਇੱਕ ਕਿਸਾਨ ਦੇ ਨਾਲ ਜੁੜਿਆ ਹੋਇਆ ਮੁੱਦਾ। ਤੇ ਅਗਾਂਹ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਆਪਾਂ ਦਿਖਾਉਣੇ ਆ ਵੀ ਕਿੱਥੇ ਕਿੱਥੇ ਉਹ ਲਾਲੀ ਸਰਦਾਰ ਨੇ ਜਾ ਕੇ ਆਪਦੀ ਪਹੁੰਚ ਕਰੀ ਆ, ਕਿਹਨੂੰ ਕਿਹਨੂੰ ਮਿਲ ਕੇ ਆਇਆ, ਕਿਹਨੂੰ ਕਿਹਨੂੰ ਚਿੱਠੀਆਂ ਕੱਢੀਆਂ। ਵੇਖੋ, ਚਾਰ ਤਰੀਕ ਨੂੰ ਕੱਲ ਉਹ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ, ਜਿਹੜੇ ਕਿ ਆਪਣੇ ਮਿਨਿਸਟਰ ਆ ਖੇਤੀਬਾੜੀ, ਉਹਨਾਂ ਨੂੰ ਮਿਲ ਕੇ ਉਹਦੇ ਨਾਲ ਰਾਬਤਾ ਕਰਕੇ ਉਹਨਾਂ ਨੂੰ ਵੀ ਮੰਗ ਪੱਤਰ ਦੇ ਕੇ ਆਏ ਆ। ਫਿਰ ਜਿਹੜੀ ਮੁੱਖ ਮੰਤਰੀ ਨੂੰ ਇਕੱਤੀ ਗਿਆਰਾਂ ਨੂੰ ਉਹਨਾਂ ਨੇ ਚਿੱਠੀ ਭੇਜੀ ਆ, ਉਹਦਾ ਵੀ ਜਵਾਬ ਉਹਨਾਂ ਨੂੰ ਆ ਗਿਆ ਵਾਪਸ। ਤੇ ਕਹਿਣ ਤੋਂ ਭਾਵ ਵੀ ਜਿਹੜੇ ਉਹ ਕਾਗਜ਼ਾਂ ਪੱਤਰਾਂ ਦੇ ਕੰਮ ਆ ਹਿੰਮਤ ਨਾਲ ਕਰ ਰਿਹਾ ਤੇ ਆਪਾਂ ਉਹਦਾ ਸਹਿਯੋਗ ਦੇਣਾ ਬਣਦਾ ਗਾ। ਤੇ ਸਾਰਿਆਂ ਨੂੰ ਬੇਨਤੀ ਆ ਵੀ ਉਹਦਾ ਸਹਿਯੋਗ ਦਿਓ ਵੱਧ ਤੋਂ ਵੱਧ। ਤੇ ਆ ਤੁਹਾਨੂੰ ਅੱਗੇ ਸਾਰੀ ਵੀਡੀਓ ਦੇ ਵਿੱਚ ਜਾਣਕਾਰੀ ਆਪਾਂ ਦਿੰਨੇ ਹੈਗੇ।
ਤੇ ਰਜਿੰਦਰ ਮਰਾੜ ਬਾਈ ਪੱਤਰਕਾਰ, ਉਹਨੇ ਵੀ ਕਾਫੀ ਵਾਰ ਇਹ ਆਪਣੀ ਖਬਰ ਲਾ ਚੁੱਕੇ ਆ। ਕਿਉਂ ਜਿਹੜੇ ਬੰਦੇ ਇਸ ਚੀਜ਼ ਤੇ ਪਕੜ ਰੱਖਦੇ ਆ, ਗੌਰ ਰੱਖਦੇ ਆ, ਉਹ ਇਸ ਚੀਜ਼ ਦੇ ਚਿੰਤਤ ਵੀ ਆ ਤੇ ਫਿਕਰਮੰਦ ਵੀ ਆ ਤੇ ਹਿੰਮਤ ਵੀ ਕਰਦੇ ਆ ਉਹ। ਜਿੰਨੀਆਂ ਕੋਈ ਸੰਸਥਾ, ਯੂਨੀਅਨ ਆ, ਜਿਹੜੀ ਮਰਜ਼ੀ ਯੂਨੀਅਨ ਆ, ਯੂਨੀਅਨ ਦੇ ਨੁਮਾਇੰਦੇ ਇਹ ਇਸ ਮੁੱਦੇ ਨੂੰ ਜ਼ੋਰ ਸ਼ੋਰ ਨਾਲ ਉਠਾਉਣਾ ਚਾਹੀਦਾ। ਪਿੰਡ ਲੈਵਲ ਦੀ, ਪੰਜਾਬ ਲੈਵਲ ਦੀ ਗੱਲ ਆ। ਤੇ ਜਿੰਨਾ ਵੀ ਕੋਈ ਆਪਣੀ ਆਮ ਆਦਮੀ ਪਾਰਟੀ ਆ, ਚਾਹੇ ਕਾਂਗਰਸ ਪਾਰਟੀ ਦਾ ਕੋਈ ਲੀਡਰ ਆ, ਚਾਹੇ ਕੋਈ ਅਕਾਲੀ ਦਲ ਦਾ ਲੀਡਰ ਆ, ਸਾਰੇ ਇਸ ਮੁੱਦੇ ਨੂੰ ਜ਼ੋਰ ਸ਼ੋਰ ਦੇ ਨਾਲ ਆਪਦੀ ਮੰਗ ਜਿਹੜੇ ਇਹਦੇ ਨਾਲ ਸੰਬੰਧਿਤ ਮਹਿਕਮਾ ਉਹਨਾਂ ਕੋਲੇ, ਸਰਕਾਰ ਕੋਲੇ ਇਹ ਆਵਾਜ਼ ਪਹੁੰਚਾਉਣੀ ਜ਼ਰੂਰੀ ਆ। ਕਿਉਂ ਬਹੁਤ ਵੱਡਾ ਮੁੱਦਾ, ਜਿਵੇਂ ਕਿਸੇ ਦੇ ਬਜ਼ੁਰਗ ਦੀ ਕੋਈ ਡੈਥ ਹੋ ਗਈ, ਉਦੋਂ ਬਾਅਦ ਦੋ ਤੇ ਉਹ ਗਾਹਾਂ ਰੇਹ ਕੂੜੇ ਤੋਂ ਵਾਂਝੇ ਹੋਏ ਬੈਠੇ ਆ। ਕਿਉਂ ਨਵੀਂ ਕਾਪੀ ਨਹੀਂ ਬਣ ਰਹੀ, ਨਵੀਂ ਹਿੱਸੇਦਾਰੀ ਨਹੀਂ ਪੈ ਰਹੀ ਤੇ ਕਾਫੀ ਯਾਨੀ ਕਿ ਇਹ ਵੱਡਾ ਮੁੱਦਾ ਗੰਭੀਰ ਬਣਿਆ ਹੋਇਆ ਹੈਗਾ। ਤੇ ਇਹਦੇ ਤੇ ਆਪਣੇ ਪਿੰਡ ਦਾ ਜਿਹੜਾ ਨੌਜਵਾਨ ਆ ਉਹ ਕਾਫੀ, ਤੁਹਾਨੂੰ ਦੱਸਿਆ ਵੀ ਰਜਿੰਦਰ ਮਰਾੜ ਨੇ ਵੀ ਕਾਫੀ ਵਾਰੀ ਖਬਰ ਲਾਈ ਤੇ ਉਸ ਨੌਜਵਾਨ ਨੇ ਵੀ ਬਹੁਤ ਹਿੰਮਤ ਦੇ ਨਾਲ ਇਹ ਮੁੱਦਾ ਚੱਕਿਆ ਹੋਇਆ ਜ਼ੋਰ ਸ਼ੋਰ ਨਾਲ ਤੇ ਆਪਾਂ ਨੂੰ ਸਾਥ ਦੇਣਾ ਬਣਦਾ ਗਾ। ਤੇ ਵੇਖੋ, ਚਿੱਠੀ ਉਹਨੇ ਤੀਹ ਬਾਰਾਂ ਪੱਚੀ ਨੂੰ ਡੀਆਰ ਦਫ਼ਤਰ ਭੇਜੀ, ਡੀਆਰ ਦਫ਼ਤਰ। ਫਿਰ ਤੀਹ ਗਿਆਰਾਂ ਪੱਚੀ ਨੂੰ ਮੁੱਖ ਮੰਤਰੀ ਨੂੰ ਚਿੱਠੀ ਭੇਜੀ, ਉਹਦਾ ਵੀ ਜਵਾਬ ਆ ਗਿਆ। ਕੱਲ ਚਾਰ ਤਰੀਕ ਸੀ ਤੇ ਆਪਣੇ ਆਮ ਸਾਰੇ ਆਪਾਂ ਨੌਜਵਾਨ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰਨੀ ਵੀ ਬਣਦੀ ਆ ਤੇ ਆਪਣਾ ਫਰਜ਼ ਵੀ ਆ। ਤੇ ਉਹ ਚਾਰ ਤਰੀਕ ਨੂੰ ਸਵੇਰ ਸੱਤ ਵਜੇ ਦਾ ਨਿਕਲਿਆ ਵਾ ਘਰੋਂ ਤੇ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ, ਜੋ ਕਿ ਇਸ ਟਾਈਮ ਦੇ ਮਿਨਿਸਟਰ ਨੇ, ਉਹਨਾਂ ਨੂੰ ਆਪਦੀ ਜਿਹੜਾ ਮੰਗ ਪੱਤਰ ਆ ਉਹ ਦੇ ਕੇ ਆਏ ਆ।
ਤੇ ਯਾਰ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਉਸ ਭਰਾ ਦਾ ਸਹਿਯੋਗ ਕਰਨਾ ਬਣਦਾ ਗਾ, ਕਿਉਂ ਕੋਈ ਇਹ ਇੱਕ ਘਰ ਦਾ ਮੁੱਦਾ ਨਹੀਂ, ਸਾਰੇ ਪਿੰਡ ਦਾ ਮੁੱਦਾ। ਤੇ ਭਰਾਵੋ ਗੱਲ ਇਹ ਆ, ਜਿਹੜੀ ਕੋਆਪਰੇਟ ਸੁਸਾਇਟੀ ਦੇ ਹੱਦ ਕਰਜ਼ੇ ਆ ਉਹ ਫੇਰ ਹੀ ਵਧਾਏ ਜਾਣਗੇ ਜੇ ਆਪਾਂ ਜ਼ੋਰ ਸ਼ੋਰ ਨਾਲ ਮੰਗ ਰੱਖਾਂਗੇ। ਕਿਉਂ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਕੱਢਤੀ, ਡੀਆਰ ਨੂੰ ਕੱਢਤੀ, ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਉਹਨਾਂ ਨੂੰ ਜਾ ਕੇ ਮਿਲਿਆ ਏ, ਤੇ ਕਾਫੀ ਹਿੰਮਤ ਦੇ ਨਾਲ ਉਤਸ਼ਾਹ ਦੇ ਨਾਲ ਉਹ ਆਪਦਾ ਪ੍ਰੋਸੈਸ ਆ ਜਿਹੜਾ ਉਹਨਾਂ ਦਾ ਤੋਰਿਆ ਹੋਇਆ। ਤੇ ਜੇ ਆਪਾਂ ਜਿੰਨੀਆਂ ਜਥੇਬੰਦੀਆਂ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਆਪਾਂ ਨਾਲ ਰਲ ਕੇ ਸਾਰੇ ਜਾਣੇ ਇਹ ਮੁੱਦਾ ਜ਼ੋਰ ਸ਼ੋਰ ਦੇ ਨਾਲ ਆਪਾਂ ਉਠਾਵਾਂਗੇ, ਤੇ ਇਹੋ ਜਿਹੀ ਕੋਈ ਸਰਕਾਰ ਨਹੀਂ ਹੁੰਦੀ, ਇਹੋ ਜਿਹਾ ਕੋਈ ਲੀਡਰ ਨਹੀਂ ਹੁੰਦਾ ਜਿਹੜਾ ਕੋਈ ਆਪਣੀ ਗੱਲ ਨਾ ਸੁਣੇ ਤੇ ਆਪਣਾ ਕੋਈ ਮਸਲਾ ਜਿਹੜਾ ਨਾ ਹੱਲ ਹੋਵੇ। ਤੇ ਆਪਾਂ ਸਾਰੇ ਜਾਣੇ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਲੈ ਕੇ ਸਿਰੇ ਚੜਾਉਣਾ ਆਪਾਂ, ਇਹੀ ਬੇਨਤੀਆਂ ਸੀ। ਤੇ ਸਾਰੇ ਜਾਣੇ ਉਸ ਭਰਾ ਦਾ, ਉਸ ਵੀਰ ਦਾ ਆਪਾਂ ਧੰਨਵਾਦ ਜਿਹੜਾ ਮੂਹਰੇ ਲੱਗ ਕੇ ਕੋਈ ਕੰਮ ਕਰ ਰਿਹਾ ਪਿੰਡ ਲੈਵਲ ਤੇ। ਤੇ ਸਰਕਾਰ ਦੇ ਜਿਹੜੇ ਆਪਣੇ ਨੁਮਾਇੰਦੇ ਆ ਆਪਣੇ ਪਿੰਡ ਲੈਵਲ ਤੇ, ਜਥੇਬੰਦੀਆਂ ਸਾਰਿਆਂ ਨੂੰ ਇਹ ਮੁੱਦਾ ਆਪਣੋ ਆਪਣੇ ਪੱਧਰ ਤੇ ਨਾਲ ਲੱਗ ਕੇ ਸਹਿਯੋਗ ਦੇ ਕੇ ਇਹ ਆਪਾਂ ਉਠਾਈਏ ਤੇ ਜਿਹੜੀ ਹੱਦ ਕਰਜ਼ਾ ਕੋਆਪਰੇਟਿਵ ਸੁਸਾਇਟੀ ਦਾ ਜਿਹੜਾ ਉਹ ਆਪਣਾ ਵਧਾਇਆ ਜਾਵੇ, ਨਵੀਂ ਹਿੱਸੇਦਾਰੀ ਪੈ ਸਕੇ, ਨਵੀਆਂ ਕਾਪੀਆਂ ਜਿਹੜੀਆਂ ਉਹ ਬਣਨ ਤੇ ਕਿਸਾਨਾਂ ਦੀਆਂ ਸਮੱਸਿਆ ਜਿਹੜੀਆਂ ਉਹਨਾਂ ਦਾ ਹੱਲ ਹੋ ਸਕੇ। ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਇਹ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰਨੀ ਆ। ਤੇ ਧੰਨਵਾਦ ਸਾਰਿਆਂ ਦਾ।